ਅੰਮ੍ਰਿਤਸਰ ਦੇ ਸ੍ਰੀ ਮਡੇਰ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਇਹਨਾਂ ਦੀ ਨਿਗਰਾਨੀ ਹੇਠ ਤੇ ਏਡੀਸੀਪੀ 3 ਸ੍ਰੀ ਹਰਬਾਲਜੀ ਏਸੀਪੀ ਗੁਰਿੰਦਰਵੀਰ ਡਿਵੀਜ਼ਨ A ਤੇ B ਦੇ ਐਸਐਚਓ ਸਹਿਬਾਨ ਕੈਂਟੋਨਮੈਂਟ ਦੇ ਐਸਐਚਓ ਸਾਡੀ ਹੋਰ ਪੁਲਿਸ ਪਾਰਟੀਆਂ ਇਥੋਂ ਦੀਆਂ ਇਹਨਾਂ ਨੂੰ ਇੱਕ ਮਿਲੀ ਸੂਚਨਾ ਦੇ ਆਧਾਰ ਤੇ ਵੀ ਬਾਹਰੋਂ 골ਡੀ ਬਰਾੜਾ ਉਹ ਆਪਣੇ ਫੁੱਟ ਸੋਲਜਰ ਦੇ ਨਾਲ ਵਕ ਵਕ ਵਿਅਕਤੀਆਂ ਨੂੰ ਧਮਕੀਆਂ ਦਿਵਾ ਕੇ ਉਹਨਾਂ ਨੂੰ ਡਰਾ ਕੇ ਗੋਲੀਆਂ ਮਰਵਾ ਕੇ ਉਹਨਾਂ ਤੋਂ ਫਰੋਤੀਆਂ ਲੈਣ ਦੇ ਜਿਹੜੇ ਯਤਨ ਦੇ ਲਈ ਕੁਝ ਉਹਨੇ ਆਲ ਦਾ ਗਰੋਹ ਬਣਾਇਆ ਉਸ ਗਰੋਹ ਦੇ ਕੁਝ ਮੈਂਬਰ ਜਿਹੜੇ ਉਹ ਇਸ ਵੇਲੇ ਸਾਡੇ ਅਮਰਸਰ ਦੇ ਵਿੱਚ ਹੋਣੇ ਪਾਏ ਗਏ ਇਹ ਸੂਚਨਾ ਦੇ ਆਧਾਰ ਤੇ ਡੀਸੀਪੀ ਇਨਵੈਸਟੀਗੇਸ਼ਨ ਤੇ ਏਡੀਸੀਪੀ 3 ਇਹਨਾਂ ਦੀ ਡਾਇਰੈਕਸ਼ਨ ਮੁਤਾਬਕ ਅਮਰਸਰ ਪੁਲਿਸ ਵੱਲੋਂ ਕਮਿਸ਼ਨੇਟ ਵੱਲੋਂ ਮੁਕੱਦਮਾ ਦਰਜ ਕਰਕੇ ਇਹ ਆਪਰੇਸ਼ਨ ਜਿਹੜਾ ਚਲਾਇਆ ਗਿਆ ਇਸ ਆਪਰੇਸ਼ਨ ਦੇ ਦੌਰਾਨ ਅੰਮ੍ਰਿਤਸਰ ਕਮਿਸ਼ਨਰੇਟ ਨੂੰ ਕਾਮਯਾਬੀ ਹੋਈ ਆ ਉਹਦੇ ਚ ਹਰਸ਼ਦੀਪ ਸਿੰਘ ਪੁੱਤਰ ਸੁਖਵਿੰਦਰ ਸਿੰਘ ਜੋ ਕਿ ਢਿਲਵਾ ਖੁਰਦ ਥਾਣਾ ਸਾਧਕ ਜ਼ਿਲ੍ਹਾ ਫਰੀਦਕੋਟ ਦਾ ਗੁਰਚਰਨ ਸਿੰਘ ਗੁਰਚਰਨਪ੍ਰੀਤ ਪੁੱਤਰ ਅਵਤਾਰ ਸਿੰਘ ਵਾਸੀ ਢਿਲਵਾ ਖੁਰਦ ਇਹ ਵੀ ਥਾਣਾ ਸਦਰ ਸਾਣਾ ਸਾਧਕ ਜ਼ਿਲ੍ਹਾ ਫਰੀਦਕੋਟ ਦਾ ਇਹ ਦੋਨੇ ਵਿਅਕਤੀਆਂ ਨੂੰ ਪਲੱਸ ਇੱਕ ਹੋਰ ਜਿਹੜਾ ਕਾਰ ਚਾਲਕ ਸੀਗਾ ਟੈਕਸੀ ਡਰਾਈਵਰ ਸੀਗਾ ਜਿਸ ਨੇ ਪਿੱਛੇ ਚੰਡੀਗੜ੍ਹ 3 ਤਰੀਕ ਨੂੰ ਇੱਕ ਫੋਰਚੂਨਰ ਗੱਡੀ ਦੇ ਫਾਇਰਿੰਗ ਕੀਤੀ ਸੀ 골ਡੀ ਬਰਾਡ ਦੇ 골ਡੀ ਬਰਾਡ ਦੇ ਕਹਿਣ ਤੇ ਇਹਨਾਂ ਨੂੰ ਆਮਰਸਰ ਕਮਿਸ਼ਨਰੇਟ ਪੁਲਿਸ ਨੇ ਕਾਬੂ ਕੀਤਾ ਕਾਬੂ ਕਰਕੇ ਇਹਨਾਂ ਤੋਂ 4 ਜਿਹੜੇ ਪਿਸਤਲ ਨੇ ਉਹ ਰਿਕਵਰ ਕੀਤੇ ਨੇ ਤੇ ਇਹਨਾਂ ਦੇ ਜਿਹੜੇ ਕੁਝ ਹੋਰ ਗੈਂਗ ਮੈਂਬਰ ਆ ਆਡੈਂਟੀਫਾਈ ਕੀਤੇ ਨੇ ਇਸ ਦੇ ਆਧਾਰ ਤੇ ਪੁਲਿਸ ਵੱਲੋਂ ਉਸ ਚੰਡੀਗੜ੍ਹ ਵਿੱਚ ਹੋਈ ਵਾਰਦਾਤ ਉਹਨੂੰ ਵੀ ਟ੍ਰੇਸ ਕਰ ਲਿਆ ਗਿਆ ਅਤੇ ਕੁਝ ਹੋਰ ਜਿਹੜੀਆਂ ਵਾਰਦਾਤਾਂ ਇਹਨਾਂ ਨੇ ਕਰਨੀਆਂ ਸੀ ਸੰਭਾਵਿਤ ਵਿਰੋਧੀਆਂ ਮੰਗਣ ਵਾਲਿਆਂ ਨੂੰ ਡਰਾ ਕੇ ਉਹਨਾਂ ਦੇ ਘਰਾਂ ਤੇ ਫਾਇਰਿੰਗ ਜਾਂ ਉਹਨਾਂ ਨੂੰ ਡਰਾਉਣਾ ਸੀ ਜਾਂ ਉਹਨਾਂ ਨੂੰ ਮਾਰਨਾ ਸੀ ਉਹਦੇ ਜਿਹੜੇ ਹੋਣ ਵਾਲੇ ਕ੍ਰਾਈਮ ਤੋਂ ਜਿਹੜਾ ਬਚਾ ਹੋਇਆ ਤੇ ਇਹ ਬੜੀ ਵੱਡੀ ਕਮਿਸ਼ਨਰੇਟ ਪੁਲਿਸ ਦੀ ਸਾਡੇ ਕਰਮਚਾਰੀਆਂ ਦੀ ਅਣਥੱਕ ਮਿਹਨਤ ਸਦਕਾ ਇਹ ਯਤਨ ਸਦਕਾ ਇਹ ਸਾਡਾ ਜਿਹੜਾ ਸਾਰਾ ਕ੍ਰਾਈਮ ਰਿਡਰ ਫੇਸ ਹੋਇਆ ਇਹਨਾਂ ਨੇ ਕਿਸ ਤਰ੍ਹਾਂ ਕਿਸ ਤਰ੍ਹਾਂ ਕਾਬੂ ਕੀਤਾ ਗਿਆ ਤੇ ਕਿ ਕਿਹੜੀ ਜਗ੍ਹਾ ਤੇ ਲੱਗਿਆ ਇਹ ਇਹ ਸਾਡੀਆਂ ਆਪਣੀਆਂ ਆਪਰੇਸ਼ਨਲ ਡਿਟੇਲਸ ਹੁੰਦੀਆਂ ਟੈਕਨੀਕਲ ਹੁੰਦੀਆਂ ਇਹ ਡਿਟੇਲਸ ਅਸੀਂ ਤੁਹਾਡੇ ਨਾਲ ਸ਼ੇਅਰ ਨਹੀਂ ਕਰਾਂਗੇ ਇਹਨਾਂ ਨੂੰ ਕਾਬੂ ਇਥੋਂ ਅੰਮ੍ਰਿਤਸਰ ਦੇ ਵਿੱਚੋਂ ਕੈਂਟੋਨਮੈਂਟ ਥਾਣਾ ਦੇ ਏਰੀਏ ਦੇ ਵਿੱਚੋਂ ਕਾਬੂ ਕੀਤਾ ਗਿਆ ਦੂਸਰਾ ਵਿਅਕਤੀ ਹੈ ਜਿਹੜਾ ਉਹਨੂੰ ਰੇਲਵੇ ਸਟੇਸ਼ਨ ਤੋਂ ਕਾਬੂ ਕੀਤਾ ਗਿਆ ਜਦੋਂ ਕਿ ਇਹ ਆਲਰੇਡੀ ਇਹਨਾਂ ਨੇ 3 ਤਰੀਕ ਨੂੰ ਉੱਥੇ ਫਾਇਰਿੰਗ ਕੀਤੀ ਉਸ ਫਾਇਰਿੰਗ ਕਰਨ ਤੋਂ ਬਾਅਦ ਇਹ ਉਹ ਟੈਕਸੀ ਡਰਾਈਵਰ ਜਿਹੜਾ ਕਿ ਇਹਨਾਂ ਦੇ ਨਾਲ ਮਿਲਿਆ ਸੀ ਉਸ ਟੈਕਸੀ ਡਰਾਈਵਰ ਨੂੰ ਲੈ ਕੇ ਇਹ ਵਾਇਆ ਪਟਿਆਲਾ ਹੁੰਦੇ ਹੋਏ ਇਹ ਫਰੀਦਕੋਟ ਸਾਈਡ ਗਏ ਫਿਰ ਜਿਹੜਾ ਗੋਲਡੀਬਰਾੜਾ ਉਹਦੀਆਂ ਡਾਇਰੈਕਸ਼ਨਾਂ ਤੇ ਵੀ ਉੱਥੋਂ ਬਚਾ ਦੇ ਪਰਪਸ ਲਈ ਉਹਨਾਂ ਨੇ ਇਹ ਅੰਮ੍ਰਿਤਸਰ ਭੇਜੇ ਵੀ ਇੱਥੇ ਜਾਓ ਇੱਥੋਂ ਇਹਨਾਂ ਨੇ ਗਾਹ ਫੇਰ ਗਾਹ ਟ੍ਰੇਨ ਫੜ ਕੇ ਇਹਨਾਂ ਨੂੰ ਬੰਬੇ ਸਾਈਡ ਭੇਜਣ ਦੀ ਉਹਨਾਂ ਦੀ ਸਕੀਮ ਸੀ ਜਦੋਂ ਕਿ ਸਾਰੀ ਜਿਹੜੀ ਸੂਚਨਾ ਸਾਨੂੰ ਮਿਲੀ ਉਹਦੇ ਪਹਿਲ ਦੇ ਆਧਾਰ ਤੇ ਇਹ ਐਕਟ ਕਰਕੇ ਇਹਨੂੰ ਉੱਥੇ ਭੱਜਣ ਜਾਣ ਦੀ ਤਾਕ ਦੇ ਵਿੱਚ ਤੋਂ ਪਹਿਲਾਂ-ਪਹਿਲਾਂ ਇਹ ਗ੍ਰਿਫਤਾਰ ਕਰਕੇ ਕਮਿਸ਼ਨਰ ਪੁਲਿਸ ਦੀ ਇਹ ਬਹੁਤ ਵੱਡੀ ਇੱਕ ਕਾਮਯਾਬੀ ਹੋਈ ਆ ਇਹ ਨਾਲ ਪੁਰਾਣਾ ਜਿਹੜਾ ਚੰਡੀਗੜ੍ਹ ਦਾ ਬੜਾ ਸੈਂਸੇਸ਼ਨਲ ਕੇਸ ਸੀ ਉਹ ਵੀ ਟਰੇਸ ਹੋਇਆ ਉਸ ਉਸ ਵਿਅਕਤੀ ਨੂੰ ਆਲਮੋਸਟ ਇਹਨਾਂ ਵੱਲੋਂ ਆਪਣੇ ਵੱਲੋਂ ਇਹਨਾਂ ਨੂੰ ਆਪ ਇਹ ਸਮਝਦੇ ਸੀ ਉਹਨੂੰ ਅਸੀਂ ਮਾਰਿਆ ਆਏ ਆ ਜਿਹੜੀਆਂ ਉਹਦੇ 8 ਜਾਂ 9 ਗੋਲੀਆਂ ਫਾਇਰ ਹੋਈਆਂ ਫੋਰਚੂਨਰ ਦੇ ਵਿੱਚ ਲੱਗੀਆਂ ਰਹਿ ਗਈਆਂ ਪਰੰਤੂ ਉਹਨੇ ਆਪ ਦੇ ਆਪ ਨੂੰ ਉੱਥੇ ਥੱਲੇ ਲਪੋ ਕੇ ਗੱਡੀ ਦੇ ਵਿੱਚ ਥੱਲੇ ਲੰਮਾ ਪੈ ਕੇ ਜਾਂ ਬਹਿ ਕੇ ਆਪਦੀ ਜਾਨ ਬਚਾ ਲਈ ਆ ਉਹੋ ਕੇਸ ਵੀ ਟਰੇਸ ਹੋਇਆ ਤੇ ਇਹਨਾਂ ਦੇ ਹੋਰ ਜਿਹੜੇ ਜੇ ਹੋਰ ਕਾਰਨਾਮੇ ਜਿਹੜੇ ਕਰਨੇ ਸੀਗੇ ਉਦੋਂ ਵੀ ਇੱਕ ਤਰ੍ਹਾਂ ਦੀ ਜਿਹੜੀ ਆ ਉਹ ਬੰਬੇ ਬੰਬੇ ਜਾ ਰਹੇ ਤੁਸੀਂ ਬੰਬੇ ਕੋਈ ਪ੍ਰਾਈਮ ਇਹਨਾਂ ਦਾ ওভার ਟਾਰਗੇਟ ਨਹੀਂ ਜ ਉਸ ਪਾਸੇ ਤੇ ਨਹੀਂ ਜਾ ਰਹੇ ਉਹ ਸਾਰਾ ਇਹ ਰਾਤ ਲੇਟ ਸ਼ਾਮ ਤੱਕ ਹੋਏ ਨੇ ਉਹ ਜਿਹੜੀਆਂ ਸਾਰੀਆਂ ਇਨਵੈਸਟੀਗੇਸ਼ਨਾਂ ਇੰਟਰੋਗੇਸ਼ਨਾਂ ਡਿਟੇਲ ਦਾ ਉਹ ਅਸੀਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੇ ਇਹਨਾਂ ਦੇ ਦਸਤਾਨਮ ਦਾ ਐਜ਼ ਆਫ ਨਾਓ ਇਹਨਾਂ ਨੂੰ ਉਤੋਂ ਜਿਹੜੀ ਹਦਾਇਤ ਹੋਈ ਸੀ ਉਹ ਬੰਬੇ ਜਾਣ ਦੀ ਹੋਈ ਸੀ ਤੇ ਬੰਬੇ ਜਾਣ ਦੀ ਤਾਕ ਦੇ ਵਿੱਚ ਸੀਗੇ ਉਦੋਂ ਪਹਿਲਾਂ ਹੀ ਅਸੀਂ ਜਿਹੜਾ ਇਹਨਾਂ ਨੂੰ ਪਹਿਲਾਂ ਇੱਕ ਬੰਦਾ ਫੜਿਆ ਉਸ ਬੰਦੇ ਤੋਂ ਫੜਨ ਤੋਂ ਬਾਅਦ ਦੂਸਰਾ ਬੰਦਾ ਥੋੜਾ ਜਿਹਾ ਇਧਰ ਉਧਰ ਭੱਜ ਕੇ ਦੁਬਾਰਾ ਫੇਰ ਉਹਨੇ ਟ੍ਰੇਨ ਚੜ੍ਹ ਕੇ ਜਾਣ ਦਾ ਯਤਨ ਕੀਤਾ ਉਹਨੂੰ ਜਲਦੀ ਕਾਬੂ ਕਰਕੇ ਪੁਲਿਸ ਨੂੰ ਜਦੋਂ ਮਾਰਕ ਦੂਸਰ ਪਿੰਟੀ ਵਿੱਚ ਤੁਸੀਂ ਇਹਨਾਂ ਦੀ ਰਿਪੋਰਟ ਕਰ ਕੋਈ ਉਹਨਾਂ ਦੇ ਪੋਤੇ ਦਾ ਉਥੇ ਤਾਂ ਸਿੰਪਲ ਇੱਕ ਜਾਣ ਦੀ ਜਿਹੜਾ ਆਇਆ ਐਜ਼ ਆਫ ਨਾਓ ਉਥੋਂ ਦਾ ਕੀ ਟਾਰਗੇਟ ਸੀ ਕੀ ਕਰਨਾ ਸੀ ਇਹਨਾਂ ਨੇ ਜਾ ਕੇ ਲੁਕਣਾ ਸੀ ਜਾਂ ਕਿਹੜਾ ਕ੍ਰਾਈਮ ਕਰਨਾ ਸੀ ਉਹ ਸੈਕੰਡਰੀ ਚੀਜ਼ ਆ ਸੈਕੰਡਰੀ ਤੋਂ ਇਲਾਵਾ ਇਹਨਾਂ ਬਸਾਂ ਚ ਘੁੰਮਟ ਰਹਿਣੇ ਬੰਦੇ ਪੁਲਿਸ ਦਾ ਆਪਦਾ ਕਿੰਨੇ ਘੁੰਮਟ ਇਹਨਾਂ ਦੀ ਅੰਮ੍ਰਿਤਸਰ ਦੇ ਵਿੱਚ ਕੋਈ ਵਾਰਦਾਤ ਨਹੀਂ ਹੰਡ ਵਾਲੀ ਦੇਖਣੇ ਚੰਡੀਗੜ੍ਹ ਵਾਲੀ ਮੇਨ ਆ ਇਹ ਤੋਂ ਪਹਿਲਾਂ ਜਿਹੜਾ ਇੱਕ ਵਿਅਕਤੀ ਇਹਨਾਂ ਦਾ ਹੈਗਾ ਸੀਗਾ ਗੁਰ ਸ਼ਰਨਦੀਪ ਗੁਰ ਸ਼ਰਨਪ੍ਰੀਤਾ ਉਹਦੇ ਇੱਕ ਕਤਲ ਦਾ ਮਕਦਮਾ ਲੱਰ ਜਾ ਉਹ ਵੀ ਇਹਨੇ ਜਿਹੜੀ 골ਡੀ ਵਿਰਾਡ ਤੋਂ ਵੈਪਨ ਹਾਸਲ ਕੀਤਾ ਸੀਗਾ ਉੱਥੇ ਇਹਦੇ ਆਪਦੇ ਪਿੰਡ ਦੇ ਵਿੱਚ ਕੋਈ ਝਗੜਾ ਸੀਗਾ ਉਸ ਝਗੜੇ ਦੇ ਬਦਲਾਖੋਰੀ ਦੇ ਨਾਲ ਇਹਨੇ ਉੱਥੇ ਉਸ ਵਿਅਕਤੀ ਨੂੰ ਮਾਰਿਆ ਸੀ ਉਸ ਮਾਰਨ ਦੇ ਤਹਿਤ ਇਹਦਾ ਮਕਦਮਾ ਦਰ ਸੀਗਾ ਇਹਦੀ ਉਮਰ ਛੋਟੀ ਹੋਣ ਕਰਕੇ ਇਹਦੀ ਜ਼ਮਾਨਤ ਜਲਦੀ ਹੋ ਗਈ ਆ ਤੇ ਉਸ ਮੁਕਦਮੇ ਵਿੱਚੋਂ ਇਹ ਬੇਲ ਤੇ ਸੀ। ਡਾਇਰੈਕਟ ਗੋਲਡੀ ਬ੍ਰਾਡ ਦੇ ਨਾਲ ਲਿੰਕ ਸੀ ਕਿ ਨਹੀਂ ਕਿਸੇ ਦੂਰੇ ਐਸੋਸੀਏਟ ਦੇ ਥਰੂ ਸੀ। ਡਾਇਰੈਕਟਲੀ ਗੋਲਡੀ ਬ੍ਰਾਡ ਦੇ ਨਾਲ ਲਿੰਕ ਸੀ। ਉਹੀ ਇਹਨੂੰ ਡਾਇਰੈਕਸ਼ਨਸ ਦਿੰਦਾ ਸੀਗਾ ਉਹਦੀਆਂ ਡਾਇਰੈਕਸ਼ਨਸ ਤੇ ਹੀ ਇਹਨਾਂ ਨੇ ਉੱਥੇ ਜਾ ਕੇ ਫਾਇਰਿੰਗ ਕੀਤੀ ਆ। ਸਰਪਰਚੇ ਤੇ ਗੋਲਡੀ ਬ੍ਰਾਡ ਦਾ ਨਾਮ ਦਰਜ ਕੀਤਾ ਜੀ। ਹਾਂਜੀ ਸਰਪਰਚੇ ਤੇ ਗੋਲਡੀ ਬ੍ਰਾਡ ਵੀ ਆ। ਇਹ ਤਾਂ ਹੋਰ ਵਿਸ਼ੇਸ਼ ਗੱਲ ਆ ਜਿਹੜੀ ਜਿਹੜੇ ਵਿਅਕਤੀ ਤੇ ਫਾਇਰਿੰਗ ਕੀਤੀ ਆ ਉਹ ਉੱਥੇ ਇੱਕ ਜਿੰਮੇਦਾਰ ਇੰਚਾਰਜ ਸੀਗਾ ਲੋਕਾਂ ਨੂੰ ਸਿਕਿਉਰਿ ਉਦੋਂ ਗਰੀਬ ਜਿਹੜੇ ਇਹਨਾਂ ਦੇ ਦੱਸਣ ਮੁਤਾਬਕ 골ਡੀ ਬ੍ਰਾਂਡ ਨੇ 1 ਕਰੋੜ ਰੁਪਏ ਦੀ ਪਰਤੀ ਮੰਗੀ ਸੀ ਉਸ ਕਰੋੜ ਰੁਪਏ ਦੀ ਪਰਤੀ ਉਹ ਨਾ ਦੇਣ ਕਰਕੇ ਉਹਨਿਆ ਨੂੰ ਮਰਵਾਉਣ ਦਾ ਤਕੀਦਾ ਕੀਤਾ ਸੀਗਾ ਉਹਦੇ ਆਧਾਰ ਤੇ ਕਿਉਂਕਿ ਉਹ ਉਹਦੇ ਮਨਸ਼ਾ ਮੁਤਾਬਕ ਉਹਨਾਂ ਨੇ ਕੰਮ ਨਹੀਂ ਕੀਤਾ ਉਹਨਾਂ ਨੇ ਇਹ ਵਿਅਕਤੀਆਂ ਨੂੰ 20 ਤੋਂ 22 ਲੱਖ ਰੁਪਏ ਦੇ ਕੇ ਇਹ ਆਪ ਦਾ ਜਿਹੜਾ ਇੱਕ ਟੈਰਰ ਬਣਾਉਣ ਦਾ ਜਿਹੜਾ ਉਹ ਯਤਨ ਸੀਗਾ ਜਿਹਦੇ ਚੋ 3 ਲੱਖ ਰੁਪਈਆ ਇਹ ਵਿਅਕਤੀ ਨੂੰ ਦੇ ਚੁੱਕਿਆ ਸੀਗਾ ਇਸ ਵਾਰ ਨੇ ਜਿਹੜੀ ਬਾਕੀ ਇਨਵੈਸਟੀਗੇਸ਼ਨ ਆ ਉਹ ਚੰਡੀਗੜ੍ਹ ਪੁਲਿਸ ਆ ਉਥੇ ਮੁਕੱਦਮਾ ਕਰ ਚਾ ਉਹ ਵੀ ਕਰ ਰਹੇ ਨੇ ਇਹਦਾ ਟੈਕਸੀ ਡਰਾਈਵਰ ਆ ਸੰਘੇਤ ਟੈਕਸੀ ਆ ਉਹ ਆਲਰੇਡੀ ਅਸੀਂ ਚੰਡੀਗੜ੍ਹੂ ਸੀ ਬਸ ਜਿਹਨਾਂ ਨੇ ਗ੍ਰফতার ਕੀਤਾ ਇਹਨਾਂ ਦੋਨਾਂ ਨੂੰ ਜਿਹੜਾ ਕਾਬੂ ਕੀਤਾ ਕਿ ਗੱਡੀਆਂ ਤੇ ਹੈਗੇ ਸਨ ਜਾਂ ਫਿਰ ਇਹਦਾ ਕਿ ਇਹਨਾਂ ਦੀ ਇੱਥੇ ਕੋਈ ਕਾਪੀ ਹੈਗੀ ਇਹ ਕਿਹੜੇ ਇਲਾਕੇ ਦੇ ਵਾਹਨ ਸਰਗੇ ਇਹਨਾਂ ਦੀ ਕੋਈ ਪ੍ਰਾਪਰਟੀ ਨਹੀਂ ਇਹ ਤਾਂ ਉਥੋਂ ਇੱਕ ਲੁਭਣ ਦੇ ਪਰਪੋਸ ਲਈ ਅਮਰਸਰ ਦੇ ਵਿੱਚ ਆਏ ਸੀ ਤੇ ਇੱਥੋਂ ਅਮਰਸਰ ਤੋਂ ਟ੍ਰੇਨ ਫੜ ਕੇ ਇਹਨਾਂ ਨੇ ਬਾਹਰ ਜਾਣਾ ਸੀ ਇਹ ਆਪਦੇ ਵਿਚਾਰ ਲਈ ਲੁਕਦੇ ਫਿਰਦੇ ਸੀਗੇ ਕਿਉਂਕਿ ਸਾਨੂੰ ਇਹ ਪੁਖਤਾ ਸੂਚਨਾ ਮਿਲੀ ਆ ਉਸ ਸੂਚਨਾ ਦੇ ਆਧਾਰ ਤੇ ਅਸੀਂ ਟਾਈਮਲੀ ਐਕਸ਼ਨ ਕੀਤਾ ਤੇ ਸਾਡੇ ਸਾਰੇ ਕਰਮਚਾਰੀਆਂ ਨੇ ਅਣਤਕ ਮਿਹਨਤਾਂ ਦੇ ਨਾਲ ਦਿਨ ਰਾਤ ਲਾ ਕੇ ਉਹਦੇ ਸਰਚ ਕਰਕੇ ਜਿੱਥੇ ਇਹਨਾਂ ਨੇ ਵਿਪਨ ਲਗੋਏ ਸੀ ਜਾਂ ਜਿਹੜੇ ਵਿਪਨ ਇਹਨਾਂ ਦੇ ਕੋਲੇ ਸੀ ਉਹਨਾਂ ਦੇ ਸਮੇਤ ਇਹਨਾਂ ਨੂੰ ਕਾਬੂ ਕਰਨੀ ਸਾਬਤ ਟੈਕਸੀ ਡਰਾਈਵਰ ਦਾ ਕੀ ਰੋਲ ਸੀ ਆ ਉਹ ਕਿੱਥੇ ਐਸੋ ਹੈ ਟੈਕਸੀ ਡਰਾਈਵਰ ਗੁਰਵਿੰਦਰ ਸਿੰਘ ਸਨੋ ਪਰਗਤ ਸਿੰਘ ਸੀਗਾ ਉਹ ਥਾਣਾ ਝਨੀਰ ਜ਼ਿਲ੍ਹਾ ਮਾਨਸਾ ਦਾ ਸੀ ਇਹਨਾਂ ਜੋ ਇੱਕ ਵਿਅਕਤੀ ਹੈ ਜਿਹੜਾ ਉਥੇ ਸਿਕਿਉਰਿਟੀ ਦੇ ਵਿੱਚ ਜੌਬ ਕਰਦਾ ਸੀਗਾ ਚੰਡੀਗੜ੍ਹ ਜਿਹੜਾ ਹਰਸ਼ਦੀਪ ਸਿੰਘ ਸਿਕਿਉਰਿਟੀ ਜੌਬ ਕਰਦਾ ਸੀਗਾ ਉਹਨੂੰ ਉਹਨੂੰ ਵਰਤ ਕੇ ਗੁਰਸ਼ਰਨਪ੍ਰੀਤ ਤੇ ਇਹ ਦੋਨੇ ਇਕੱਠੇ ਪੜਦੇ ਰਹੇ ਆ ਇੱਕੋ ਪਿੰਡ ਦੇ ਆ ਉਹਨਾਂ ਨੇ ਇਹਨਾਂ ਦੋਨਾਂ ਨੂੰ ਵਰਤ ਕੇ ਪਲੱਸ ਉਥੇ ਜਿਹੜਾ ਟੈਕਸੀ ਚਲਾਉਂਦਾ ਸੀ ਉਹ ਜਿਲ੍ਹਾ ਮਾਨਸਾ ਦਾ ਬੰਦਾ ਜਿਹੜਾ ਤੁਹਾਨੂੰ ਦੱਸਿਆ ਗੁਰਵਿੰਦਰ ਉਹ ਵੀ ਇਹਨਾਂ ਦਾ ਵਕੀਲਕਾਰ ਸੀਗਾ ਉਹਦੀ ਟੈਕਸੀ ਲੈ ਕੇ ਉਹਦੀ ਟੈਕਸੀ ਨੂੰ ਵਰਤ ਕੇ ਟੈਕਸੀ ਦੇ ਵਿੱਚ ਜਾ ਕੇ ਇਹਨਾਂ ਨੇ ਉਹਨੂੰ ਮਾਰਨ ਦਾ ਜਿਹੜਾ ਇੰਜਾਮ ਦੇਣਾ ਸੀਗਾ ਉਹਦੇ ਆਧਾਰ ਤੇ ਉਹ ਇਹਨਾਂ ਦੇ ਨਾਲ ਫਰਾਈਵੈਂਸ ਸੀਗਾ ਉਹਨੇ ਵੀ ਕੋਸ਼ਿਸ਼ ਇਹਨਾਂ ਦੇ ਵਿੱਚੋਂ ਲਾਲਚ ਦੇ ਆਧਾਰ ਤੇ ਇਹ ਕਮਾਈ ਵੇਖਣ ਕੇ ਪੈਸੇ ਲੈ ਕੇ ਜਿਹੜਾ ਇਹ ਕ੍ਰਾਈਮ ਕਮਿਟ ਕਰਤਾ। ਕਈਆਂ ਕਿਸ ਕੋਈ ਪ੍ਰਾਣ ਦੇ ਸੰਬੰਧ ਦੇ ਵਿੱਚ ਸੀ ਜਾਂ ਪੁਰਾਣੇ ਪਰਚਿਆਂ ਦੇ ਵਿੱਚ ਕੋਈ ਉਹਨਾਂ ਦੀ ਹੁੰਦੇ ਹੈਗੀ। ਐਜ਼ ਆਫ ਨਾਓ ਸਾਡੇ ਰਿਕਾਰਡ ਮੁਤਾਬਕ ਪੁਰਾਣੇ ਪਰਚਿਆਂ 'ਚ ਕੋਈ ਡਾਇਰੈਕਟਲੀ ਉਹਦੀ ਇਨਵੋਲਵਮੈਂਟ ਨਹੀਂ ਹੈ। ਫਿਰ ਵੀ ਅਸੀਂ ਰਿਕਾਰਡ ਆ ਜਿਹੜਾ ਪੜਤਾਲ ਆ ਸਾਰੇ ਕ੍ਰਾਈਮ ਦੇ ਉਹਨਾਂ ਕੱਲਾਂ ਦੇ। ਟੈਕਸੀ ਡਰਾਈਵਰ ਅਰੈਸਟ ਹੋਇਆ ਕਿ ਨਹੀਂ ਹੋਇਆ? ਟੈਕਸੀ ਡਰਾਈਵਰ ਅਰੈਸਟ ਹੋਇਆ ਉਹ ਇੱਥੋਂ ਇਨਵੈਸਟੀਗੇਸ਼ਨ ਅਸੀਂ ਇੱਥੋਂ ਪੜ ਕੇ ਇਨਵੈਸਟੀਗੇਸ਼ਨ ਦੇ ਬਰਕ ਦੇ ਲਈ ਚੰਡੀ ਉਹ ਚੰਡੀਗੜ੍ਹ ਪੁਲਿਸ ਨੇ ਆਪਣੇ ਮੁਕਦਮੇ 'ਚ ਰੈਸਟ ਪਾ ਲਈ ਆ ਅਸੀਂ ਇਸ ਮੁਕਦਮੇ ਦੇ ਵਿੱਚ ਨੂੰ ਥੋਂ ਨੂੰ ਪ੍ਰੋਡਕਸ਼ਨ ਬਰਡ ਤੇ ਲੈ ਆ ਕੇ ਰੈਸਵਾਵਾਂਗੇ ਲਾਰੈਂਸ ਕੁਸ਼ਲੋਈ ਨਾਲ ਗੋਲਡੀ ਨਾਲ ਜਿਹੜੇ ਸਟੈਬਲਿਸ਼ ਹੋ ਗਈ ਕੋਈ ਕਾਉਂਟ ਇਹਨਾਂ ਨਾਲ ਤੁਹਾਡੀ ਕੋਈ ਵੌਇਸ ਆਲਰੇਡੀ ਮਿਲੀ ਹੋਵੇ ਤੁਹਾਡੇ ਕੋਲ ਜਾਂ ਲਾਰੈਂਸ ਕੁਸ਼ਲੋਈ ਨਾਲ ਕੋਈ ਇਹਦਾ ਕੋਈ ਕਨੈਕਸ਼ਨ ਹੋਵੇ ਐਜ਼ ਆਫ ਨਾਓ ਗੋਲਡੀ ਬਰਾੜ ਦਾ ਜਿਹੇ ਇਹਦੇ ਨਾਲ ਲਿੰਕ ਸਟੈਬਲਿਸ਼ ਹੋਇਆਗਾ ਇਹ ਫਰਦਰ ਵਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਮੈਪਨ ਕਿਹਨਾਂ ਦੇ ਕਬਰ ਵਿੱਚ ਹੁੰਦਾ ਮੈਪਨ ਚਾਰ ਪਿਸਟਲ ਕਬਰ ਸਰ ਇਹ ਮਤ ਅਮਰਸਰ ਦਾ ਟਾਰਗੇਟ ਕੌਣ ਸੀ ਕਿਉਂਕਿ ਜੇ ਇਥੇ ਦਾ ਕੋਈ ਟਾਰਗੇਟ ਹੈ ਨਹੀਂ ਸੀ ਜਿਹੜੇ ਕੁਝ ਟਾਰਗੇਟ ਹੈਗੇ ਸੀ ਉਹ ਸਾਡੇ ਨੋਟਿਸ ਆ ਅਸੀਂ ਉਹਨਾਂ ਦੇ ਵਰਕਆਊਟ ਕਰ ਦਿੰਨੇ ਆ ਅਸੀਂ ਉਹਦੀਆਂ ਡਿਟੇਲ ਤੁਹਾਡੇ ਨਾਲ ਨਹੀਂ ਸ਼ੇਅਰ ਕਰਾਂ ਪਰ ਸੀਕ੍ਰੀਟ ਟਾਰਗੇਟ ਤੇ ਕੁਝ ਲੋਕ ਟਾਰਗੇਟ ਤੇ ਹੈਗੇ ਸੀ ਇਹਨਾਂ ਦੇ ਕੁਝ ਬੰਦੇ ਉਹ ਅਸੀਂ ਤੁਹਾਡੇ ਨਾਲ ਟਾਰਗੇਟ ਸ਼ੇਅਰ ਨਹੀਂ ਕਰ ਸਕਦੇ ਪਰ ਉਹ ਵੀ ਵੈਰੀ ਪ੍ਰੈਂਕ ਅਮਰਸਰ ਦਾ ਕੋਈ ਟਾਰਗਟ ਨਹੀਂ ਸੀ ਸਰ ਜੀ ਸਾਹਿਬ ਤੁਸੀਂ ਮੰਨ ਲਿਓ ਕਿ ਵਾਕਈ ਫਰੋਤੀਆਂ ਜਿਹੜੀਆਂ ਨੇ ਮੰਗੀਆਂ ਜਾ ਰਹੀਆਂ ਨੇ ਜਿਵੇਂ ਕਿ ਦੋ ਗੁਰਗੇ ਤੁਸੀਂ ਕਾਬੂ ਕੀਤੇ ਨੇ ਪੂਰੇ ਪੰਜਾਬ ਦੇ ਵਿੱਚ ਹੀ ਇਹ ਸਿਸਟਮ ਚੱਲ ਰਿਹਾ ਹੈ ਕਿ ਫੋਨ ਤੋਂ ਕਾਲ ਆਉਂਦੀ ਹੈ ਤਾਂ ਉਹ ਆਪਣੇ ਗੁਰਗੇ ਭੇਜੇ ਜਾਂਦੇ ਨੇ ਤੁਸੀਂ ਮੰਨਦੇ ਹੋ ਕਿ ਵਾਕਈ ਫਰੋਤੀਆਂ ਦਾ ਦੌਰ ਲਗਾਤਾਰ ਜਾਰੀ ਹੈ ਹਲੇ ਕਿਤੇ ਕਿਤੇ ਫਰੋਤੀਆਂ ਹੈਗੀਆਂ ਵੀ ਆ ਤੇ ਕਿਤੇ ਕਿਤੇ ਜਿਹੜੀਆਂ ਫਾਲਸ ਕਾਲਾਂ ਵੀ ਹੋ ਜਾਂਦੀਆਂ ਦੋਨੇ ਗੱਲਾਂ ਨੇ ਕਿਤੇ ਨਾ ਕਿਤੇ ਬਹੁਤ ਰੇਅਰ ਆ ਕੋਈ ਏਦਾਂ ਬਾਹਰੋਂ ਬੈਠੇ ਕਾਲ-ਕੁੱਲ ਕਰ ਦਿੰਦੇ ਨੇ ਫਰੋਤੀਆਂ ਦੇਣ ਲਈ ਇੰਜਾਮ ਦੀ ਕੋਸ਼ਿਸ਼ ਵੀ ਕਰਦੇ ਆ ਪਰ ਕੰਪੈਰੀਟਿਵਲੀ ਆ ਜਿਹੜਾ ਪੁਲਿਸ ਵੱਲੋਂ ਆ ਹਰ ਸੰਭਵ ਯਤਨ ਕਰਕੇ ਉਹਨਾਂ ਨੂੰ ਟ੍ਰੇਸ ਵੀ ਕਰ ਲਿਆ ਜਾਂਦਾ ਉਹਨਾਂ ਜੋ ਕਾਫੀ ਜਿਹੜੀਆਂ ਕਾਲ ਦੇ ਗਈਆਂ ਉਹ ਨਾਰਮਲੀ ਜਿਹੜੀਆਂ ਉਹ ਲੋਕਲ ਤੇ ਫੇਕ ਕਾਲਸ ਵੀ ਹੁੰਦੀਆਂ ਸਰ ਲੋਕ ਕਿਦਾਂ ਸੁਚੇਤ ਹੋਣ ਇਹਨਾਂ ਚੀਜ਼ਾਂ ਤੋਂ ਲੋਕ ਕਿਦਾਂ ਸੁਚੇਤ ਹੋਣ ਕਿਉਂਕਿ ਸਾਡੇ ਪਰਸਨਲੀ ਕੁਝ ਜਰਨਲਿਸਟ ਨੇ ਉਹਨਾਂ ਨੂੰ ਵੀ ਕਾਲਸ ਆਈਆਂ ਨੇ ਪਾਕਿਸਤਾਨ ਤੋਂ ਖਬਰਾਂ ਨੂੰ ਲੈ ਕੇ ਤਾਂ ਕਈ ਚੱਕੀ ਨਹੀਂ ਰਹੇ ਉਹਨਾਂ ਦਾ ਮੇਨ ਇਹੀ ਕਾਰਨ ਹੁੰਦਾ ਹੈ ਕਿ ਤੁਸੀਂ ਸਾਡੇ ਹੱਕ ਦੇ ਵਿੱਚ ਕਵਰਾਂ ਨਾ ਉਹ ਸਾਨੂੰ ਗੈਂਗਸਟਰ ਨਾ ਦੱਸਿਆ ਜਾਵੇ ਸਾਨੂੰ ਅਤਵਾਦੀ ਨਾ ਦੱਸਿਆ ਜਾਵੇ ਲੋਕਾਂ ਨੂੰ ਸੁਚੇਤ ਹੋਣ ਦਾ ਇਹੀ ਹੈ ਕਿ ਕੋਈ ਵੀ ਜਿਹੜਾ ਫੋਰਨ ਦਾ ਨੰਬਰ ਆ ਤੇ ਅਨਨੋਨ ਨੰਬਰ ਆ ਜਿਹੜਾ ਉਹਨਾਂ ਦਾ ਕਿਸੇ ਫੀਡ ਨਹੀਂ ਹੈਗਾ ਅਨਨੋਨ ਨੰਬਰ ਆ ਫੋਰਨ ਨੰਬਰ ਨਾ ਚੱਕਿਆ ਜਾਵੇ ਕਿਸੇ ਫੋਰਨ ਨੰਬਰ ਦੀ ਕਾਲ ਜਿਹੜੀ ਨਾ ਰੀਸੀਵ ਕਰੋਗੇ ਉਹ ਫੋਰਨ ਨੰਬਰ ਤੋਂ ਹੀ ਕਿਸੇ ਨਾ ਕਿਸੇ ਤਰੀਕੇ ਨਾਲ ਕਾਲ ਕਰਦੇ ਨੇ ਤਾਂ ਕਿ ਉਹਨਾਂ ਨੂੰ ਪਤਾ ਫੋਰਨ ਨੰਬਰ ਟ੍ਰੇਸ ਕਰਨਾ ਜਾਂ ਫੋਰਨ ਚ ਬੰਦੇ ਬੈਠੇ ਆ ਉਹਨੂੰ ਟ੍ਰੇਸ ਕਰਨਾ ਉਹ ਸਾਡੇ ਲਈ ਇੱਕ ਡਿਫਿਕਲਟ ਹੋ ਜਾਂਦਾ ਕੰਪੈਰੀਟਿਵਲੀ ਉਸ ਹੋ ਜਾ ਕਰਕੇ ਕੋਈ ਇੰਡੀਅਨ ਨੰਬਰ ਆ ਕੋਈ ਲੋਕਲ ਕਾਲ ਕਰਦਾ ਉਹਨੂੰ ਜੇ ਮਰਜ਼ੀ ਚੱਕਣ ਆਮ ਕੋਈ ਭਾਵੇਂ ਵਪਾਰਕਦਾਰ ਆ ਜਾਂ ਹੋਰ ਆ ਵਿਦਆਊਟ ਜਿਹੜਾ ਫੀਡ ਕੀਤਾ ਵਾ ਜਿਹੜਾ ਜਿਹੜਾ ਅਣਜਾਣ ਵਿਅਕਤੀ ਦਾ ਕੋਈ ਵੀ ਫੋਰਨ ਕਾਲ ਆ ਜਿਹੜੀ ਉਹ ਅਟੈਂਡ ਕਰਨੀ ਬਾਰੇ ਤੇ ਤਾਂ ਵੀ ਇਸੇ ਗੱਲ ਤੇ ਸਰਕਾਰ ਦਾ ਰੂਰੂ ਪੁਲਿਸ ਨੇ ਵੀ ਇਸੇ ਤਰ੍ਹਾਂ ਹੀ ਕੀਤਾ ਉਹਨਾਂ ਨੂੰ ਥ੍ਰੈਡ ਕਾਲ ਆਉਂਦੀ ਸੀ ਕਿ ਬਾਹਰ ਨੰਬਰ ਟੁੱਕਦਾ ਨਹੀਂ ਸੀ ਦਿਨਾਂ ਦੇ ਨਾਲ ਬਾਅਦ ਉਹਨੇ ਫੋਨ ਨਾ ਟੁੱਕਿਆ ਨਾ ਦੋ ਬੰਦੇ ਪਹੁੰਚ ਕੇ ਉਹਦੇ ਘਰੋਂ ਦੇ ਬਕੌਣੀ ਲਾ ਦਿੱਤਾ ਵੀ ਹੁਣ ਟੁੱਕੋ ਫੋਨ ਦੇ ਵੀ ਉਹ ਇਹਦੇ ਕੋਈ ਹੱਲ ਨਹੀਂ ਹੋ ਰਿਹਾ ਕਿ ਜਿਹਦਾ ਫੋਨ ਨਹੀਂ ਚੁੱਕਣਾ ਫੋਨ ਇਹ ਲੱਗਦਾ ਤੁਹਾਨੂੰ ਵੀ ਠੀਕ ਇਹ ਕਹਿਣਾ ਚਾਹੀਦਾ ਪੁਲਿਸ ਨੂੰ ਕਿ ਨਾ ਚੁੱਕੋ ਫੋਨ ਜਿਹੜਾ ਜਿਹੜਾ ਅਨਨੋਨ ਨੰਬਰ ਆ ਕੋ ਪਾਕਿਸਤਾਨ ਦੇ ਨੰਬਰ ਆ ਹੋਰ ਨੰਬਰ ਆ ਸੀ ਉਹਨਾਂ ਨੂੰ ਫੋਨ ਨੰਬਰਾਂ ਨੂੰ ਉਹਨਾਂ ਨੂੰ ਕਦੇ ਚੱਕਣਾ ਨਹੀਂ ਚਾਹੀਦਾ ਤੁਹਾਨੂੰ ਲੋੜ ਨਹੀਂ ਚੱਕਣ ਦੀ ਤੇ ਨਹੀਂ ਆ ફરਜੀ ਗੱਲਾਂ ਹੁੰਦੀਆਂ ਉਹਨਾਂ ਨੂੰ ਇਹ ਸਾਬ ਇੱਕ ਡਾਕਟਰ ਨੂੰ ਫਰੋਦੀ ਕਾਲ ਆ ਰਹੀ ਹੈ ਕੁਝ ਦਿਨ ਪਹਿਲੇ ਵੀ ਡਾਕਟਰ ਨੂੰ ਫਰੋਦੀ ਵਾਸਤੇ ਕਾਲ ਆਈ ਹੈ ਮੈਂ ਨਾਮ ਨਹੀਂ ਲੈਣਾ ਤੁਹਾਨੂੰ ਤੁਹਾਡੇ ਨੋਟਿਸ ਹੈਗਾ ਪਤਾ ਲੱਗਿਆ ਕਿ ਕਿਹਨਾਂ ਨੇ ਕਾਲ ਸਾਡੇ ਨੋਟਿਸ ਨਹੀਂ ਹੈ ਫਰੋਦੀ ਕਾਲ ਇਹਦੇ ਡਾਕਟਰ ਰਣਜੀਤ ਐਵਨਿਊ ਦੇ ਡਾਕਟਰ ਨੇ ਨਹੀਂ ਸਾਡੀ ਨੋਟਿਸ ਇਹ ਨੂੰ ਸਰ ਗੋਲੀ ਪਾਣ ਦੇ ਕੋਈ ਪੈਸੇ ਵੀ ਭੇਜੇ ਸੀ ਕਿ 3 ਲੱਖ ਰੁਪਏ ਇਹਨੇ ਰਸੀਵ ਕੀਤਾ ਇਹਨਾਂ ਨੇ ਉਹ ਕਰਾਇ ਨੂੰ ਅੰਜਾਮ ਦੇਣਾ ਬਾਕੀ ਇਹਨਾਂ ਨੇ ਕੁਝ ਹੋਰ ਪੈਸੇ ਲੈਣੇ ਕਿ ਲੋ ਸਾਹਿਬ ਦੇ ਆਤੀ ਵਾਲਾ ਕੱਲ ਪੰਜ ਜਿਹੜੇ ਬੰਦੇ ਮੁੰਡੇ ਗ੍ਰਿਫਤਾਰ ਕੀਤੇ ਗਏ ਇਹਨਾਂ ਨਾਲ ਲਿੰਕ ਨਹੀਂ ਕੋਈ ਪ੍ਰੋਫੀ ਮਾਮਲੇ ਨਹੀਂ ਇਹਨਾਂ ਨੇ ਇਹਨਾਂ ਨੇ ਕੋਈ ਲਿੰਕ ਨਹੀਂ ਤੇ ਇੰਡੀਪੈਂਡੈਂਟ ਇੱਕ ਵੱਖਰਾ ਵੱਖਰੇ ਜਿਹੜਾ ਗੈਂਗ ਹੈ ਕਹਿੰਦਾ ਥੈਂਕ ਯੂ ਥੈਂਕ ਯੂ ਸੋ ਮਚ